ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud punjab PB 13 ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਵਿੱਚ ਜੀ ਆਪਾਂ ਲੁਧਿਆਣੇ ਪਹੁੰਚੇ ਹੋਏ ਹਾਂ, ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਜੀ। ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ, ਬਣੇ ਰਹੋ ਬਲੌਗ ਦੇ ਐਂਡ ਤੱਕ ਜੀ। ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ, ਇਹ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਜੋ ਕਿ ਲੁਧਿਆਣੇ ਦੇ ਵਿੱਚ ਬਣਿਆ ਹੋਇਆ, ਰੇਲਵੇ ਸਟੇਸ਼ਨ ਦੇ ਬਿਲਕੁਲ ਕੋਲ ਇਹ ਗੁਰਦੁਆਰਾ ਬਣਿਆ ਹੋਇਆ ਜੀ। ਤੁਸੀਂ ਇੱਕ ਵਾਰੀ ਜੀ ਜ਼ਰੂਰ ਦਰਸ਼ਨ ਕਰਨ ਲਈ ਆਇਓ। ਬਿਲਕੁਲ ਜੀ, ਇਹ ਗੁਰਦੁਆਰਾ ਸਾਹਿਬ ਪਟਿਆਲੇ ਵਾਲੇ ਦੁੱਖ ਨਿਵਾਰਨ ਗੁਰਦੁਆਰੇ ਵਾਂਗ ਹੀ ਹੈ। ਤੁਸੀਂ ਵੇਖ ਸਕਦੇ ਹੋ। ਤੁਸੀਂ ਜਦ ਵੀ ਇੱਥੇ ਆਓਗੇ ਜੀ, ਤੁਹਾਨੂੰ ਬਹੁਤ ਸਾਰੇ ਲੋਕ ਇੱਥੇ ਮਿਲਣਗੇ। ਇੱਥੇ ਜੀ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਇੱਧਰ ਤੁਸੀਂ ਜਲ ਛਕ ਸਕਦੇ ਹੋ ਜੀ। ਗੁਰਦੁਆਰਾ ਸਾਹਿਬ ਵੇਖ ਸਕਦੇ ਹੋ ਜੀ ਤੁਸੀਂ। ਇੱਧਰਲੇ ਖੱਬੇ ਪਾਸੇ ਜੀ ਜੋੜਾ ਘਰ ਬਣਿਆ ਹੋਇਆ, ਤੁਸੀਂ ਆਪਣੇ ਜੋੜੇ ਜਮ੍ਹਾਂ ਕਰਵਾ ਸਕਦੇ ਹੋ। ਹੁਣ ਆਪਾਂ ਜੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾਉਣ ਲਈ ਲੈ ਕੇ ਚੱਲਦੇ ਹਾਂ। ਸਾਹਮਣੇ ਜੀ ਤੁਸੀਂ ਗੇਟ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਜੀ।
ਹੈ ਸੂਰਾ।
ਦਰਸ਼ਨ ਕਰ ਸਕਦੇ ਹੋ ਜੀ ਤੁਸੀਂ ਗੁਰਦੁਆਰਾ ਸ੍ਰੀ dukh nivaaran Sahib Ludhiana ਵਿਖੇ।
ਆਤਮ ਜਿਣੈ ਸਗਲ ਵਸਤਾ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਜੁਗ।
ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਤੁਸੀਂ ਇੱਧਰ ਵੇਖ ਸਕਦੇ ਹੋ, ਬਾਉਲੀ ਸਾਹਿਬ ਦਾ ਜਲ ਛਕ ਸਕਦੇ ਹੋ ਜੀ, ਜੋ ਕਿ ਟੂਟੀਆਂ ਰਾਹੀਂ ਆਉਂਦਾ ਗਾ। ਟੂਟੀਆਂ ਲੱਗੀਆਂ ਹੋਈਆਂ ਹਨ ਜੀ, ਤੁਸੀਂ ਜਲ ਛਕ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਦਾ ਹੀ ਬੈਕ ਸਾਈਡ ਆ ਜਾਂਦੀ ਆ, ਉਧਰ ਮੇਨ ਗੇਟ ਆ ਜਾਂਦਾ। ਥੱਲੇ ਉਤਰਨ ਸਾਰ ਹੀ ਤੁਸੀਂ ਲੰਗਰ ਛਕ ਸਕਦੇ ਹੋਗੇ। ਆਪਾਂ ਹੁਣ ਤੁਹਾਨੂੰ ਲੰਗਰ ਹਾਲ ਦੇ ਵਿੱਚ ਲੈ ਕੇ ਚੱਲਦੇ ਹਾਂ।
ਇੱਥੇ ਜੇਕਰ ਜੀ ਕਿਸੇ ਯਾਤਰੀ ਨੇ ਠਹਿਰਨਾ ਹੋਵੇ ਤਾਂ ਉਹ ਵੀ ਠਹਿਰ ਸਕਦਾ ਗਾ, ਰਾਤ ਵੀ ਰੁਕ ਸਕਦਾ ਜੀ। ਸਰਾਂ ਬਣੀ ਹੋਈ ਹੈ ਪੈਣ ਲਈ ਥੋੜ੍ਹੀ ਜਿਹੀ ਲੰਗਰ ਹਾਲ ਦੇ ਕੋਲ। ਲੰਗਰ ਹਾਲ ਵੇਖ ਸਕਦੇ ਹੋ ਜੀ ਤੁਸੀਂ। Gurdwara ਸਾਹਿਬ ਦੇ ਵਿੱਚ ਜੀ ਐਂਟਰ ਹੋਣ ਲਈ ਦੋ ਰਸਤੇ ਹਨ। ਇੱਕ ਰਸਤਾ ਆਪਾਂ ਉੱਧਰੋਂ ਆਏ ਸੀਗੇ ਅਤੇ ਇੱਕ ਰਸਤਾ ਬਿਲਕੁਲ ਗੁਰਦੁਆਰਾ ਸਾਹਿਬ ਜੀ ਦੇ ਸਾਹਮਣੇ ਪਟਰੀਆਂ ਬਣੀਆਂ ਹੋਈਆਂ ਨੇ ਰੇਲਵੇ ਵਾਲੀਆਂ, ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਇਹ ਉਹ ਗੇਟ ਆ, ਸਾਹਮਣੇ ਤੁਸੀਂ ਰੇਲ ਗੱਡੀਆਂ ਵੇਖ ਸਕਦੇ ਹੋ ਜੋ ਕਿ ਸਿੱਧਾ ਰੇਲਵੇ ਸਟੇਸ਼ਨ ਲੁਧਿਆਣੇ ਵੱਲ ਜਾਂਦੀਆਂ ਨੇ। ਇੱਥੋਂ ਬਿਲਕੁਲ ਸਲੋਅ ਹੋ ਕੇ ਟ੍ਰੇਨ ਹੌਲੀ ਹੌਲੀ 5 ਮਿੰਟਾਂ ਤੱਕ ਸਟੇਸ਼ਨ ਤੱਕ ਪਹੁੰਚ ਜਾਂਦੀ ਹੈ। ਤੁਸੀਂ ਜੇਕਰ ਤੁਹਾਡੀ ਟ੍ਰੇਨ ਇੱਥੇ ਵੀ ਰੁਕਦੀ ਹੈ ਤਾਂ ਤੁਸੀਂ ਇੱਥੇ ਵੀ ਉਤਰ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਲਈ ਆ ਸਕਦੇ ਹੋ। ਪਟਰੀਆਂ ਵੇਖ ਸਕਦੇ ਹੋ ਤੁਸੀਂ ਅਤੇ ਇੱਧਰ ਰੇਲ ਗੱਡੀਆਂ ਜਾਂਦੀਆਂ, ਸਟੇਸ਼ਨ ਹੈ ਇੱਧਰਲੇ ਪਾਸੇ ਜੀ। ਜੇ ਅੱਜ ਦਾ ਬਲੌਗ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜਿਹੜੇ ਆਪਣੇ ਚੈਨਲ 'ਤੇ ਵੀਰ ਭੈਣ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ ਤਾਂ ਜੋ ਤੁਹਾਡੇ ਤੱਕ ਜਿਹੀਆਂ ਹੋਰ ਵੀਡੀਓ ਲੈ ਕੇ ਤੁਹਾਡੇ ਤੱਕ ਆਪਾਂ ਸਭ ਤੋਂ ਪਹਿਲਾਂ ਪਹੁੰਚ ਸਕੀਏ। Thanks for watching.